ਉਦੋਂ ਸਟੇਸ਼ਨ ਵਾਲੇ ਪਾਸੇ ਨੂੰ ਨਹੀਂ, ਦੂਜੇ ਪਾਸੇ ਨੂੰ ਆਉਂਦੀ ਹੈ, ਨਾਲ ਨਾਲ ਦੀ ਚੜ੍ਹਦੇ ਵਾਲੇ ਪਾਸੇ ਨੂੰ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਹ ਕਰੋ, ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਅੱਜ ਵੀ ਮੈਂ ਉਹਦੇ ਪਰਿਵਾਰ ਦੇ ਨਾਲ ਲਾਗੂ ਕਰੋ, ਲਾਗੂ ਕਰੋ। ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾਣਾ ਹੈ। ਇਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ।
ਮੁਰਦਾਬਾਦ! ਆਕਾਸ਼ਦੀਪ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ। ਆਕਾਸ਼ਦੀਪ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ। ਆਕਾਸ਼ਦੀਪ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ।
ਆ ਜਾ।
ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ। ਧੱਕੇ ਨਾਲ ਮੋਰਚੇ ਖੇਡਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਟਿੰਗ ਤੇ ਬੁਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 15 ਅਗਸਤ ਤੇ ਵੀ ਲੋਕਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਗਨੀਵੀਰ ਆਕਾਸ਼ਦੀਪ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਆਕਾਸ਼ਦੀਪ ਅਗਨੀਵੀਰ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਗੱਲ ਕਰਾ ਦੇਣਾ।
ਜੀ, ਜੀ, ਜੀ। ਦੇਖੋ, ਗੱਲ ਇਹ ਹੈ, ਫਰੀ ਕੀਤੀਆਂ, ਤੋੜ ਭੰਨ ਕੀਤੀ। 1600 ਬੰਦਾ ਬੀਕੇਯੂ ਏਕਤਾ ਸਿੱਧੂਪੁਰ ਦਾ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਕੀ ਹੋਇਆ? ਬੜਾ ਖੁਸ਼ੀ ਦਾ ਦਿਹਾੜਾ ਹੈ, ਜਗ੍ਹਾ ਜਗ੍ਹਾ ਝੰਡੇ ਲਹਿਰਾਏ ਜਾ ਰਹੇ ਨੇ। ਮਾਨਯੋਗ ਪੰਜਾਬ ਦੇਸ਼ ਦੀਆਂ ਹਸਤੀਆਂ ਝੰਡੇ ਲਹਿਰਾਉਣ ਲਈ 15 ਅਗਸਤ ਤੇ ਆ ਰਹੀਆਂ ਨੇ। ਅੱਜ ਅਸੀਂ ਉਹ ਸਵਾਲ ਪੁੱਛਦੇ ਹਾਂ, ਆਪਣੇ ਸੀ ਜਿਹੜੇ ਉਹ ਕਿੱਥੇ ਚਕਨਾਚੂਰ ਹੋ ਗਏ? ਅੱਜ ਦੇਸ਼ ਦਾ ਕਿਸਾਨ ਸੜਕਾਂ ਦੇ ਉੱਤੇ ਲੁੱਟ ਰਿਹਾ, ਲਿਟ ਰਿਹਾ ਹੈ, ਉਹ ਆਪਣੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਵੱਡਾ ਜ਼ਬਰ ਢਾਇਆ। ਅੱਜ ਅਸੀਂ ਕੋਈ 15 ਅਗਸਤ ਦਾ ਦਿਹਾੜਾ ਹੈ, ਅਸੀਂ ਕੋਈ ਵਿਰੋਧ ਨਹੀਂ ਕਰਨਾ ਹੈ। ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ। ਅਸੀਂ ਹਾਮੀ ਭਰਦੇ ਹਾਂ ਕਿ ਸਾਡੇ ਪੰਜਾਬੀਆਂ ਨੇ 92% ਅਗਨੀਵੀਰ ਸ਼ਹੀਦ ਹੋਇਆ ਫੌਜੀ, ਉਹਦੇ ਮਾਤਾ ਪਿਤਾ ਖੜੇ ਨੇ, ਆ ਕਿਸਾਨ ਖੜੇ ਨੇ, ਆਪਣੀਆਂ ਹੱਕੀ ਮੰਗਾਂ ਲਈ ਜਵਾਬ ਮੰਗਦੇ ਆ ਕਿ ਕਿਉਂ ਸਾਡੇ ਮੋਰਚੇ ਉਖਾੜੇ।
ਅੱਜ ਅਸੀਂ ਬਹੁਤ ਖੁਸ਼ੀ ਦੇ ਦਿਹਾੜੇ ਤੇ ਇਕੱਠੇ ਹੋਏ ਹਾਂ।
ਅੱਜ 15 ਅਗਸਤ ਹੈ।
ਤੇਜੇ, ਤੇਜੇ, ਬੰਦ ਕਰ ਪਾਣੀ ਯਾਰ। ਤੇਜੇ, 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 ਬੰਦ ਕਰ ਯਾਰ।
ਯਾਰ, ਪਾਣੀ ਪਿਆਉਣ।
ਕੋਈ ਨਹੀਂ ਹੈਗੀ ਗੱਡੀ ਵੀ ਜਾਂਦਾ ਜਾਂ ਜਾਣ ਦੇ।
ਪ੍ਰਦਰਸ਼ਨ ਕਰਦੇ ਹੋਏ ਇੱਥੇ ਪਹੁੰਚੇ ਨੇ। ਉਹਨਾਂ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਅਗਨੀਵੀਰ ਦੇ ਵਿੱਚ ਸ਼ਹੀਦ ਹੋਏ ਸੀਗੇ।
ਆਕਾਸ਼ਦੀਪ ਨੂੰ ਸ਼ਹੀਦੀ ਦਰਜਾ ਦਿਵਾਉਣ ਲਈ ਪਹੁੰਚੇ ਕਿਸਾਨ।
ਆਕਾਸ਼ਦੀਪ ਦੇ ਡੈਡੀ ਔਰ ਉਹਦੀ ਮਦਰ, ਮਾਤਾ ਕਿੱਥੇ ਆ? ਔਰ ਉਹਦੀ ਮਾਤਾ ਸ਼ਾਮਲ ਨੇ। ਬੈਠ ਕੇ ਜਵਾਬ ਦਿਓ ਇਹਨਾਂ ਦੀਆਂ ਗੱਲਾਂ ਦੇ ਵੀ ਕੀ ਅਸੀਂ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਤਾਂ ਭਾਰਤ ਦੇਸ਼ ਦੀ ਰੱਖਿਆ ਵਾਸਤੇ ਅਸੀਂ ਫੌਜ ਦੇ ਵਿੱਚ ਭੇਜੀਏ, ਭਰਤੀ ਕਰਾਈਏ, ਉਹ ਉੱਥੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਜਾਣ ਤੇ ਸਰਕਾਰਾਂ ਆ ਕੇ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਸਰਕਾਰੀ ਤੌਰ ਤੇ ਰਸਮਾਂ ਵੀ ਨਾ ਪੂਰੀਆਂ ਕਰਨ, ਉਹਨਾਂ ਨੂੰ ਸ਼ਹੀਦ ਦਾ ਦਰਜਾ ਨਾ ਦੇਣ, ਤਾਂ ਫਿਰ ਅਜਿਹੇ ਮਾਪੇ ਆ ਜਿਹੜੇ, ਮਾਤਾ ਖੜੀ ਆਕਾਸ਼ਦੀਪ ਦੀ, ਉਹਦਾ ਪਿਤਾ ਖੜਾ ਹੈ, ਉਹਨਾਂ ਦੇ ਦਿਲ ਤੇ ਕੀ ਵਾਪਰੂਗੀ? ਅੱਜ ਅਸੀਂ ਇਹ ਸਵਾਲ ਪੁੱਛਦੇ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ। ਅੱਜ ਅਸੀਂ ਸਵਾਲ ਪੁੱਛਦੇ ਹਾਂ ਕਿ ਤੁਸੀਂ ਜਦੋਂ ਸੱਤਾ ਤੋਂ ਬਾਹਰ ਸੀ, ਉਦੋਂ ਤੁਸੀਂ ਸਾਡੇ ਨਾਲ ਵੱਡੇ ਵੱਡੇ ਦਾਅਵੇ ਕੀਤੇ, ਤੁਹਾਡੀਆਂ ਸਟੇਟਮੈਂਟਾਂ ਸਾਡੇ ਕੋਲੇ। ਅਸੀਂ ਚੁਟਕੀਆਂ ਮਾਰ-ਮਾਰ ਤੁਸੀਂ ਕਿਹਾ ਸੀ ਐਮਐਸਪੀ ਹੈ ਜਿਹੜੀ 23 ਫਸਲਾਂ ਤੇ 24 ਘੰਟਿਆਂ ਦੇ ਵਿੱਚ ਦੇ ਦਿਆਂਗੇ। ਸਾਡੇ ਦਿੱਲੀ ਦੇ ਵਿੱਚ ਸਾਡੀਆਂ ਸਰਕਾਰਾਂ ਨੇ, ਕੇਜਰੀਵਾਲ ਦੀ ਸਰਕਾਰ ਨੇ ਉੱਥੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ। ਅਸੀਂ ਐਮਐਸਪੀ ਉਹ ਜਿਹੜੀ ਦੇ ਤੁਸੀਂ ਲਾਰੇ ਲਾਏ, ਸਾਨੂੰ ਪਤਾ ਪੰਜਾਬ ਸਰਕਾਰ ਦੇ ਲੈਵਲ ਦੀ ਮੰਗ ਨਹੀਂ। ਅਸੀਂ ਦਿੱਲੀ ਦੇ ਵਿੱਚ ਜਾਣ ਲਈ ਪਿਛਲੀ 13 ਫਰਵਰੀ 2024 ਦੇ ਵਿੱਚ ਦਿੱਲੀ ਨੂੰ ਗਏ, ਇੱਕ ਸਾਲ ਬਾਰਡਰਾਂ ਤੇ ਬੈਠੇ ਰਹੇ। 19 ਮਾਰਚ 2025 ਨੂੰ ਪੰਜਾਬ ਦੀ ਉਹ ਸਰਕਾਰ ਜਿਹੜੀ ਕਿਸਾਨਾਂ ਦੀ ਹਿਤੈਸ਼ੀ ਅਖਵਾਉਂਦੀ ਸੀ, ਕੀ ਉਹਦੀ ਘੁਲਾੜੀ ਚ ਬਾਂਹ ਆਈ ਸੀ ਕਿ ਸਾਨੂੰ ਉੱਥੇ ਜਬਰੀ ਸਾਡੀਆਂ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ, ਤੋੜ ਭੰਨ ਕੀਤੀ, 1600 ਬੰਦਾ ਬੀਕੇਯੂ ਏਕਤਾ ਸਿੱਧੂਪੁਰ ਦਾ ਜੇਲ੍ਹਾਂ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਕੀ ਕਸੂਰ ਸੀ ਸਾਡਾ? ਅਸੀਂ ਭਾਰਤ ਸਰਕਾਰ ਤੋਂ ਮੰਗ ਮਨਵਾਉਣ ਜਾ ਰਹੇ ਸੀ। ਅੱਜ ਆਜ਼ਾਦੀ ਦਾ ਦਿਹਾੜਾ ਹੈ, ਅੱਜ ਦੇ ਦਿਨ ਸਾਡਾ ਮੁਲਕ ਆਜ਼ਾਦ ਹੋਇਆ, ਬੜਾ ਖੁਸ਼ੀ ਦਾ ਦਿਹਾੜਾ ਹੈ। ਜਗ੍ਹਾ ਜਗ੍ਹਾ ਝੰਡੇ ਲਹਿਰਾਏ ਜਾ ਰਹੇ ਨੇ। ਮਾਨਯੋਗ ਪੰਜਾਬ ਦੇਸ਼ ਦੀਆਂ ਹਸਤੀਆਂ ਝੰਡੇ ਲਹਿਰਾਉਣ ਲਈ 15 ਅਗਸਤ ਤੇ ਆ ਰਹੀਆਂ ਨੇ। ਅੱਜ ਅਸੀਂ ਉਹ ਸਵਾਲ ਪੁੱਛਦੇ ਹਾਂ ਕਿ ਉਹ ਆਜ਼ਾਦੀ ਭਗਤ ਸਿੰਘ ਵਰਗਿਆਂ ਦੀ, ਉਹ ਆਜ਼ਾਦੀ ਸਰਦਾਰ ਕਰਤਾਰ ਸਿੰਘ ਸਰਾਭੇ, ਊਧਮ ਸਿੰਘ ਵਰਗਿਆਂ ਦੇ ਸੁਪਨੇ ਸੀ ਜਿਹੜੇ, ਉਹ ਕਿੱਥੇ ਚਕਨਾਚੂਰ ਹੋ ਗਏ? ਅੱਜ ਦੇਸ਼ ਦਾ ਕਿਸਾਨ ਸੜਕਾਂ ਦੇ ਉੱਤੇ ਲਿਟ ਰਿਹਾ ਹੈ, ਉਹ ਆਪਦੀਆਂ ਮੰਗਾਂ ਮਨਵਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਏ ਵੇ, ਤੁਸੀਂ ਉਹਨਾਂ ਧਰਨਿਆਂ ਦੇ ਵਿੱਚੋਂ ਆਪਦੀ ਪਾਰਟੀ ਨੂੰ ਜਨਮ ਦਿੱਤਾ ਤੇ ਅੱਜ ਤੁਸੀਂ ਉਹ ਸੰਘਰਸ਼ੀਲ ਲੋਕਾਂ ਦੇ ਉੱਤੇ ਜਿਹੜਾ ਵੱਡਾ ਜ਼ਬਰ ਢਾਇਆ। ਅੱਜ ਅਸੀਂ ਕੋਈ 15 ਅਗਸਤ ਦਾ ਦਿਹਾੜਾ ਹੈ, ਅਸੀਂ ਕੋਈ ਵਿਰੋਧ ਨਹੀਂ ਕਰਨ ਆਏ। ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ। ਅਸੀਂ ਹਾਮੀ ਭਰਦੇ ਹਾਂ ਕਿ ਸਾਡੇ ਪੰਜਾਬੀਆਂ ਨੇ 92% ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਅੰਗਰੇਜ਼ਾਂ ਦੀ ਚੁੰਗਲ ਚੋਂ ਆਜ਼ਾਦ ਕਰਵਾਇਆ ਸੀ। ਅੱਜ ਦੇ ਦਿਨ ਸਾਡਾ ਮਾਣ ਨਾਲ ਸਿਰ ਉੱਚਾ ਹੈ ਔਰ ਅਸੀਂ ਅੱਜ ਸਵਾਲ ਮੰਗਦੇ ਹਾਂ, ਜਵਾਬ ਸਵਾਲਾਂ ਦਾ, ਕਿ ਸਾਨੂੰ ਦੱਸੋ, ਸਾਡੀ ਪੰਜਾਬ ਦੀ ਸਰਕਾਰ, ਮਾਨਯੋਗ ਸੀਐਮ ਸਾਹਿਬ ਦੱਸਣ ਕਿ ਅੱਜ ਉਹ ਆਜ਼ਾਦੀ ਕਿੱਥੇ ਹੈ। ਅੱਜ ਅਸੀਂ ਦੋ ਟੁੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਆਹ ਸਾਡੇ ਸਵਾਲ ਨੇ। ਅਗਨੀਵੀਰ ਸ਼ਹੀਦ ਹੋਇਆ ਫੌਜੀ, ਉਹਦੇ ਮਾਤਾ ਪਿਤਾ ਖੜੇ ਨੇ, ਆ ਕਿਸਾਨ ਖੜੇ ਨੇ, ਆਪਦੀਆਂ ਹੱਕੀ ਮੰਗਾਂ ਲਈ ਜਵਾਬ ਮੰਗਦੇ ਆ ਕਿ ਕਿਉਂ ਸਾਡੇ ਮੋਰਚੇ ਉਖਾੜੇ ਗਏ, ਕਿਉਂ ਲੈਂਡ ਪੂਲਿੰਗ ਪਾਲਿਸੀ ਵਰਗੀਆਂ ਨੀਤੀਆਂ ਲਿਆਈਆਂ ਜਾ ਰਹੀਆਂ ਜਿਹੜੀਆਂ ਬਿਨਾਂ ਕਿਸੇ ਕੀਮਤ ਦਿੱਤੇ ਜ਼ਮੀਨਾਂ ਖੋਹਣ ਦੀਆਂ ਗੱਲਾਂ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਜਿਹੜੀ ਬੇਨਤੀ ਹੈ ਵੀ ਸਾਡੀ ਮਾਨਯੋਗ ਸੀਐਮ ਸਾਹਿਬ ਨਾਲ ਤੁਰੰਤ ਗੱਲ ਕਰਵਾਓ, ਬੈਠ ਕੇ ਅਸੀਂ ਸਵਾਲ ਕਰਨੇ, ਉਹਨਾਂ ਨੇ ਜਵਾਬ ਦੇਣੇ। ਅਸੀਂ ਕੋਈ ਸ਼ਾਂਤੀ ਭੰਗ ਨਹੀਂ ਕਰਨੀ। ਅੱਜ ਆਜ਼ਾਦੀ ਦਿਹਾੜਾ ਹੈ, ਅਸੀਂ ਵੀ ਮਨਾਉਣਾ ਹੈ, ਸਾਰਿਆਂ ਨੇ ਮਨਾਉਣਾ ਹੈ। ਤੇ ਇਸ ਕਰਕੇ ਸਾਨੂੰ ਜਿਹੜਾ ਹੈਗਾ ਤੁਰੰਤ ਸਾਡੇ ਨਾਲ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਸਾਡੇ ਨਾਲ ਰਾਬਤਾ ਮੁੱਖ ਮੰਤਰੀ ਜੀ ਦਾ ਕਰਾਓ।
ਇੱਕ ਆ ਸਾਡੀ ਐਪਲੀਕੇਸ਼ਨ ਲਿਖੀ ਆ ਜੀ। ਕੱਲ ਦੇ ਮੀਂਹ ਦੇ ਵਿੱਚ ਅਸੀਂ ਤੁਰੇ ਫਿਰਦੇ ਆ 10 ਵਜੇ ਦੇ। ਐਸਐਸਪੀ ਦਫ਼ਤਰ, ਡੀਸੀ ਦਫ਼ਤਰ, ਸਾਰੇ ਅਸੀਂ ਰਾਤ ਨੂੰ 8 ਵਜੇ ਉੱਥੋਂ ਤੱਕ ਗਏ। ਸਾਨੂੰ ਬੇਵਕੂਫ ਬਣਾ ਕੇ, ਬਣਾਉਣ ਤੋਂ ਬਗੈਰ ਇਹਨਾਂ ਕੋਲੇ ਕੋਈ ਰਸਤਾ ਨਹੀਂ, ਸਾਨੂੰ ਬੇਵਕੂਫ ਬਣਾਈ ਗਏ। ਇਹਦੇ ਵਿੱਚ ਡੀਸੀ ਸਾਹਿਬ ਨੂੰ ਵੀ ਆ ਤੇ ਮਾਨਯੋਗ ਭਗਵੰਤ ਮਾਨ ਨੂੰ ਵੀ ਐਪਲੀਕੇਸ਼ਨ ਇਹਦੇ ਵਿੱਚ ਲਿਖੀ ਵੀ ਹੈ। ਸਿਰਫ ਅਸੀਂ ਬੇਟੇ ਦੀ ਮੰਗ ਮੰਗਦੇ ਆ ਵੀ ਉਹਦਾ ਜਿਹੜਾ ਹੱਕ ਆ ਬੇਟੇ ਦਾ, ਉਹ ਦਿੱਤਾ ਜਾਵੇ। ਕੋਈ ਅਸੀਂ ਨਜਾਇਜ਼ ਨਹੀਂ ਮੰਗ ਰਹੇ। ਦੂਸਰਿਆਂ ਬੇਟਿਆਂ ਨੂੰ ਵੀ ਜਿਹੜੇ ਸ਼ਹੀਦ ਹੋਏ ਬਾਰਡਰਾਂ ਤੇ, ਉਹਨਾਂ ਨੂੰ ਦਿੱਤਾ ਤੇ ਇਹਦੇ ਵਾਰੀ ਕਿਉਂ ਚੁੱਪ ਆ? ਅਸੀਂ ਸਿਰਫ ਐਪਲੀਕੇਸ਼ਨ ਲਿਖੀ ਵੀ ਆ, ਉਹ ਦੇਣੀ ਆ। ਇਹ ਸਾਨੂੰ ਕਿਰਪਾ ਕਰਕੇ ਇਜਾਜ਼ਤ ਦਿੱਤੀ ਜਾਵੇ, ਭਾਦੀ ਪਰਿਵਾਰ ਨੂੰ ਹੀ ਦਿੱਤੀ ਜਾਵੇ ਮਿਲਣ ਦੀ, ਇਹ ਮਿਲਾਇਆ ਜਾਵੇ।
ਅੱਜ ਕੀ ਆ, ਤੁਹਾਨੂੰ ਮਿਲਣ ਦੀ ਗੱਲਬਾਤ ਹੋਈ?
ਨਹੀਂ, ਕੋਈ ਗੱਲ ਨਹੀਂ। ਸਾਨੂੰ ਲਾਰੇ ਲਾਈ ਜਾਂਦੇ ਜੀ ਕੱਲ ਦੇ, ਹੋਰ ਕੁਛ ਨਹੀਂ ਪੱਲੇ ਸਾਡੇ। ਜਿਉਂ ਭਾਉਂਦੇ ਆ, ਇੱਥੇ ਬਹਿ ਜਾਓ ਤੁਸੀਂ, ਇੱਥੇ ਬਹਿ ਜਾਓ। ਬਹਿ ਕੇ ਅਖੀਰੀ ਅਸੀਂ ਉੱਠ ਕੇ ਤੇ ਰਾਤ ਨੂੰ 8 ਵਜੇ ਚਲੇ ਗਏ। ਸਾਡੇ ਕੁਛ ਨਹੀਂ ਪੱਲੇ ਪਿਆ ਹੈਗਾ। ਹੁਣ ਵੀ ਅਸੀਂ ਸਵੇਰ ਦੇ 8 ਵਜੇ ਦੇ ਤੁਰੇ ਫਿਰਦੇ, ਸਾਡੀ ਕੋਈ ਗੱਲ ਨਹੀਂ ਸੁਣਦਾ।
ਲੱਗਦਾ ਕਿ ਹੁਣ ਮਿਲਾਉਣਗੇ ਤੁਹਾਨੂੰ?
ਕੋਈ ਪਤਾ ਨਹੀਂ ਜੀ, ਇੱਥੇ ਖੜੇ ਆ, ਪਰ ਜਿੰਨਾ ਚਿਰ ਮਿਲਾਉਂਦੇ ਨਹੀਂ ਅਸੀਂ ਜਾਵਾਂਗੇ। ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਕਰਾਈ ਜਾਵੇ। ਅਸੀਂ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਤਾਂ ਸਿਰਫ ਆਪਦੇ ਬੱਚੇ ਦਾ ਇਨਸਾਫ ਮੰਗਦੇ ਆ। ਨਾਲੇ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜੇ ਆ, ਫਿਰ ਸਾਡੇ ਬੇਟੇ ਨਾਲ ਕਿਉਂ ਬੇਇਨਸਾਫੀ ਕਰਦੇ ਆ?
ਤੁਸੀਂ ਸੁਣਿਆ ਕਿ ਉਹਨਾਂ ਦੇ ਮਾਤਾ ਨੇ ਕਿਹਾ ਕਿ ਅਸੀਂ ਸਵੇਰ ਜੋ 6 ਵਜੇ ਦੇ ਉੱਥੇ ਦਰਬਾਰ ਤੇ ਬੈਠੇ ਸੀ ਤੇ ਸਾਡੀ ਸੁਣਵਾਈ ਨਹੀਂ ਸੁਣੀ ਗਈ ਹੈ। ਤਾਂ ਐਸਪੀ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਉਸ ਤੇ ਕੀ ਕਰਨ ਮਿਲਦਾ ਹੈ ਉਹਨਾਂ ਦਾ, ਉਹਨਾਂ ਨੂੰ ਆਸ਼ਵਾਸਨ ਦਵਾ ਪਾਉਂਦੇ ਜਾਂ ਨਹੀਂ, ਇਹ ਸ਼ਾਂਤੀਪੂਰਵਕ ਆਪਣੇ ਘਰ ਵੱਲ ਨੂੰ ਮੁੜ ਸਕਣ।
ਐਸਪੀ ਫਰੀਦਕੋਟ ਜਿਹੜੇ ਪਹੁੰਚ ਰਹੇ, ਉਹਨਾਂ ਨਾਲ ਗੱਲਬਾਤ।
ਪਿਛਲੇ ਜਦੋਂ ਦਾ ਸੀਐਮ ਸਾਹਿਬ ਦਾ ਪਤਾ ਲੱਗਿਆ ਸੀ ਤਾਂ ਉਦੋਂ ਦਾ ਲੈ ਕੇ ਹੁਣ ਤੱਕ ਉਹਨਾਂ ਦੇ ਲਗਾਤਾਰ ਪ੍ਰਸ਼ਾਸਨ ਨਾਲ, ਅਧਿਕਾਰੀਆਂ ਨਾਲ ਗੱਲ ਕਰਦੇ ਹੋਏ, ਪਰ ਹੁਣ ਤੱਕ ਉਹਨਾਂ ਦੀ ਮੁਲਾਕਾਤ ਸੀਐਮ ਭਗਵੰਤ ਮਾਨ ਸਾਹਿਬ ਨਾਲ ਨਹੀਂ ਕਰਵਾਈ ਗਈ, ਜਿਸ ਦੇ ਰੋਸ ਵਜੋਂ ਅੱਜ ਕਿਸਾਨ ਸਿੱਧੂਪੁਰ ਦੇ ਆਗੂ ਔਰ ਉਹ ਨਾਲ ਸਨ, ਮੌਜੂਦ ਸਨ। ਪਰ ਹੁਣ ਐਸਪੀ ਫਰੀਦਕੋਟ ਜੋ ਉਹਨਾਂ ਨਾਲ ਗੱਲਬਾਤ ਕਰ ਰਿਹਾ ਕਿ
ਐਸਪੀ ਵੱਲੋਂ ਦੇਖਦੇ ਹਾਂ ਕਿ ਕਿਸਾਨ ਆਗੂ ਜਾਂ ਮਾਪਿਆਂ ਨੂੰ ਭਰੋਸੇ ਵਿੱਚ ਲਿਆ ਜਾਂਦਾ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੈ।
ਅੱਜ ਸੀਐਮ ਸਾਹਿਬ ਇੱਥੇ ਆਏ ਸੀ, 15 ਅਗਸਤ ਹੈ, ਆਜ਼ਾਦੀ ਦਿਹਾੜਾ ਹੈ, ਤਾਂ ਉਹਨਾਂ ਦੇ ਵਿੱਚ ਅਸੀਂ ਇੱਕ ਸਵਾਲ ਲੈ ਕੇ ਗਏ ਸੀ ਸਰਕਾਰ ਤੱਕ, ਸੀਐਮ ਸਾਹਿਬ ਤੱਕ, ਵੀ ਸਾਡੇ ਜ਼ਿਲ੍ਹੇ ਦੇ ਪਿੰਡ ਚਹਿਲ ਤੋਂ, ਜ਼ਿਲ੍ਹਾ ਫਰੀਦਕੋਟ ਤੋਂ ਅਗਨੀਵੀਰ ਆਕਾਸ਼ਦੀਪ ਸਿੰਘ 3 ਮਹੀਨੇ ਹੋ ਗਏ ਜਿਹੜੇ ਸੰਦੂਰ ਆਪਰੇਸ਼ਨ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਹੀਦੀ ਦੀ ਦਰਜਾ ਨਹੀਂ ਦਿੱਤਾ ਗਿਆ। ਇੱਥੋਂ ਤੱਕ ਸ਼ਹੀਦਾਂ ਵਾਲਾ ਮਰਨ ਦਾ ਮਾਨ ਸਨਮਾਨ ਜਿਹੜਾ ਉਹਨਾਂ ਦੀ ਅੰਤਮ ਚਿਖਾ ਜਿਹੜੀ ਉਹਦਾ ਜਿਹੜੀਆਂ ਮਰਜ਼ਾਦਾ ਹੁੰਦੀਆਂ, ਉਹ ਵੀ ਨਹੀਂ ਨਿਭਾਇਆ ਗਿਆ। ਤਾਂ ਉਸ ਦੇ ਸਬੰਧ ਦੇ ਵਿੱਚ ਅਸੀਂ ਸੀਐਮ ਸਾਹਿਬ ਨੂੰ ਅੱਜ ਮਿਲਣਾ ਸੀ, ਸਵਾਲ ਜਵਾਬ ਕਰਨੇ ਸੀ, ਤਾਂ ਸਾਨੂੰ ਸਾਡੇ ਜ਼ਿਲ੍ਹੇ ਦੇ ਆਲਾ ਅਧਿਕਾਰੀ ਉਹਨਾਂ ਦੇ ਬੈਠ ਕੇ ਮੀਟਿੰਗ ਹੋਈ ਔਰ ਉਹਨਾਂ ਨੇ ਸਾਨੂੰ ਸੀਐਮ ਸਾਹਿਬ ਦੇ ਨਾਲ ਜਿਹੜੀ 19 ਮਾਰਚ ਨੂੰ ਅਗਨੀਵੀਰ ਆਕਾਸ਼ਦੀਪ ਦੇ ਜਿਹੜਾ ਮਾਮਲਾ ਹੈ, ਉਹਨੂੰ ਸ਼ਹੀਦੀ ਜਿਹੜਾ ਦਿਵਾਉਣਾ ਦਰਜਾ, ਉਸ ਦੇ ਸੰਬੰਧ 19/8 ਨੂੰ ਚੰਡੀਗੜ੍ਹ ਦੇ ਵਿੱਚ ਸੀਐਮ ਸਾਹਿਬ ਦੇ ਨਾਲ ਮੀਟਿੰਗ ਅਰੇਂਜ ਹੋਈ ਹੈ, ਉੱਥੇ ਬੈਠਾਂਗੇ ਉੱਥੇ।